ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਤਾਜੀ ਬਹਿੜ ਸੂਈ ਵੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ ਮੇਰਿਆ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779475644 ਵੀਰੇ।
977497 75644।
75।
ਜਿਹੜੇ ਆਪਾਂ ਬੈੜ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਈ ਹੈ?
ਹਾਂਜੀ। ਦੂਜਾ ਸੂਆ ਜਰਸੀ ਸੂਈ ਆ, ਭਲੂਣ ਨੇ ਵੀਰੇ 15 ਤੋਂ 16 ਕਿਲੋ ਦੁੱਧ ਕੱਢਿਆ ਹੋਇਆ।
ਪਲੂਣ ਦਾ 15-16 ਕਿਲੋ ਦੁੱਧ ਦਿੱਤਾ ਹੋਇਆ।
ਹਾਂ, ਪਰ ਲਿੱਸੀ ਥੋੜੀ ਜਿਹੀ ਗਾਂ ਵਧੀਆ ਭਰੀ ਹੋਈ ਹੈਗੀ।
ਜੇਰੇ ਦੀ ਓਕੇ ਹਨਾ?
ਜੇ ਰਾਹ ਪਈ ਆ ਤੇ ਥਣਾਂ ਦੀ ਚਬਾਈ ਇੱਕ ਨੰਬਰ ਆ ਵੀਰੇ।
ਬੱਚਾ ਕੀ ਦਿੱਤਾ?
ਬੱਸਾ ਹੱਤਾ ਮਗਰ ਵੀਰੇ।
ਮਗਰ ਆ ਗਿਆ ਬੱਚਾ।
ਹਾਂ।
ਤੇ ਕਿੰਨਾ ਕੁ ਅੰਦਾਜ਼ਾ ਦੁੱਧ ਪਾਉਣ ਦੇ ਐਤਕੀ?
ਵੀ 18 19 ਕਿਲੋ ਦੁੱਧ ਕੱਢ ਦੂ ਵੀਰੇ ਯਾਰ। ਸੀਲ ਠੰਡੀ ਦੇ ਕੇ ਆਈ ਆਈ ਬਹਿ ਲੈ ਲੈ।
ਠੀਕ ਹੈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਹਨਾ?
ਹਾਂ, ਮਾੜਾ ਕੋਲੇ ਦਿਖਾ ਦੇ ਭਰਾ ਮੇਰਾ ਕਿਥਾਂ।
ਠੀਕ ਹੈ, ਸੋ ਧਾਰਾ ਮਾਰਦੀ ਜਿਹੜੀ ਆ।
ਹਾਂ, ਦੇਖ ਲੈ।
ਚੋਣ ਦੇਖੋ, ਕਿਆ ਬਾਤ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ ਹਨਾ?
ਹਾਂ, ਆਪਣਾ ਫੜਾਈ, ਮੈਂ ਭਾਂਡਾ ਫੜਾ ਦੇ ਕੋਈ।
ਸੋ ਵੀਰੋ ਧਾਰਾ ਵਗੈਰਾ ਦੇਖੋ ਯਾਰ, ਤੇ ਬਾਕੀ ਵੀਰੇ ਨਿਆਣਾ ਪਾਉਣ ਦੀ ਜ਼ਰੂਰਤ ਹੀ ਨਹੀਂ ਇਹਨੂੰ।
ਲੋੜ ਹੀ ਨਹੀਂ ਆਪਣੀ ਯਾਰ, ਜਿੰਨੀਆਂ ਬਈ ਤੂੰ ਵੀਡੀਓ ਪਾਈ ਨੇ ਮੇਰੇ ਘਰੇ ਨਿਆਣਾ ਨਹੀਂ ਪਊ ਮੇਰੇ ਘਰੇ, ਬਸ ਸਿੱਧੇ ਉਹੀ ਠੰਡੀਆਂ ਸੀਲ ਹੋਣਗੀਆਂ ਬਰਫ ਵਰਗੀਆਂ।
ਠੀਕ ਹੈ, ਤੇ ਚਵਾਈ ਗੋਲ ਦੇ ਥਣ ਹੱਥੀ ਹਨਾ?
ਬਾਹਲਾ ਚੰਗਾ ਜਾਣ ਲੱਗਾ ਬਈ ਯਾਰ, ਦੇਖੀ ਥਾਂ ਥੁਣ।
ਸੋ ਚੋਣ ਦੇਖੋ ਯਾਰ, ਕਿਆ ਬਾਤ ਆ, ਮੋਟਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ ਹਨਾ?
ਹਾਂ, ਇੱਕ ਨੰਬਰ ਚਵਾਈ ਆ।
ਕਹਿਣ ਦਾ ਭਾਵ ਐਵਰੇਜ ਆਪਾਂ 20-25 ਕਹੇ ਜੀ, ਉਹਦਾ ਹਵਾ ਨੂੰ ਕੱਢਾਂਗੇ ਆ।
18 19 ਕਿਲੋ ਦੁੱਧ ਕੱਢੂ ਵੀਰੇ, 18 ਕਿਲੋ ਮੰਨ ਕੇ ਲੈ ਲੈ ਯਾਰ।
ਚੋਣ ਚਵਾ ਇੱਕ ਨੰਬਰ।
ਆ ਦੋ ਧਾਰਾ ਮਾਰ ਕੇ ਪੰਜ ਪੰਜ ਧਾਰਾ ਬਚ ਗਏ ਆ, ਲੀਟਰ ਭਰ ਲੈ।
ਰੇਟ ਵੀਰੇ ਵੇਚਣ ਵਾਲਾ ਇਹਦਾ?
ਬਾ ਮੁੱਲ ਕਰਾ ਲਾ 60 ਕਰਾ ਲਾ, 65 ਕਰਾ ਲਾ ਵੀਰੇ, 1000 ਛੱਡੂਗਾ 60 ਦੇ ਵਿੱਚੋਂ।
59,000 ਦੀ ਵੱਛੀ ਦੇ ਦੇਗਾ।
59,000 ਦੀ ਬਸ ਬਸ ਗੱਡੀ ਚੜੂਗੀ ਹੈਗੀ।
ਤੋਰੀ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸੇ ਹੋਣੀ।
ਕੱਦ ਵਾਲੀ ਬੈੜ ਇੱਕ ਵਾਰੀ ਭਰਾ ਮੇਰਾ, ਠੰਡੀ ਸੀ, ਜੇ ਜੂਰ ਪ੍ਰੋਪਰ ਪਈ ਹੋਈ ਹੈ ਜੀ ਬਾਈ।
ਠੀਕ ਹੈ, ਜੇਰ ਵਗੈਰਾ ਕੰਮ ਡਾਨਾ ਜਮਾ। ਸੋ ਵੀਰੋ ਤੋਰਾ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ ਤੇ ਥਣ ਹੱਥੀ ਚਵਾਈ ਵਾਲਾ ਜਮਾ ਹਨਾ?
ਹਾਂ, ਸੀਲ ਠੰਡੀ ਆ ਭਰਾ, ਕਰਾ ਉਹਦਾ ਬੱਚੇ ਦਾ ਕਰਦੀ ਆ ਨਾ।
ਲੈ ਚੱਲ ਬੱਚੇ ਕੋਲ ਲੈ ਚੱਲ, ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ 9779475644। ਠੰਡੀ ਸੀਲ ਤਾਂ ਇੱਥੇ ਦਾ ਮਾਰ ਲੈ ਦੇਖੀ।
ਸੋ ਧਾਰਾਂ ਦੇਖੋ ਯਾਰ, ਕਿਆ ਬਾਤ ਆ, ਨਜ਼ਾਰੇਦਾਰ ਬੈੜ ਆ ਜਮਾ ਹਨਾ?
ਦੋਨਾਂ ਪਾਸੇ ਬਹਿ ਕੇ ਬਾਈ ਯਾਰ, ਕੋਈ ਚੱਕਰ ਨਹੀਂ, ਲੈ ਲੈ।
ਜਿੱਥੇ ਮਰਜ਼ੀ ਖੜਾ ਕੇ ਧਾਰਾਂ ਮਾਰੀ ਚੱਲੋ।
ਨਾ ਨਾ, ਗਰਾਊਂਡ 'ਤੇ ਆਪਣੀ ਗਾਂ ਲੈ।
ਬਸ ਠੀਕ ਆ, ਲੈ ਚੱਲ ਬੱਚੇ ਕੋਲ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।